Sarbjit sangrurvi ਦੀ ਰਚਨਾ। ਕਿੱਥੇ ਗੁੰਮ ਰਹਿੰਦੇ ਹੋ, ਕਿੱਥੇ ਗੁੰਮ ਰਹਿੰਦੇ ਹੋ, ਕਿੱਥੇ ਗੁੰਮ ਰਹਿੰਦੇ ਹੋ, ਕਿੱਥੇ ਗੁੰਮ ਰਹਿੰਦੇ ਹੋ? ਕਈ ਪੁੱਛਣ ਸੰਗਰੂਰਵੀ, ਕਈ ਪੁੱਛਣ ਸੰਗਰੂਰਵੀ, ਕਿੱਥੇ ਗੁੰਮ ਰਹਿੰਦੇ ਹੋ? ਕਈ ਪੁੱਛਣ ਸੰਗਰੂਰਵੀ, ਕਿਉਂ ਹੁਣ ਹੱਸਣਾ ਹਸਾਉਣਾ ਛੱਡ ਦਿੱਤਾ? ਕਿਉਂ ਹੁਣ ਹੱਸਣਾ ਹਸਾਉਣਾ ਛੱਡ ਦਿੱਤਾ? ਹੁਣ ਤਾਂ ਤੁਸਾਂ ਨੇ ਖਾਬਾਂ ਵਿੱਚ ਵੀ ਆਉਣਾ ਛੱਡ ਦਿੱਤਾ। ਹੁਣ ਤਾਂ ਤੁਸਾਂ ਨੇ ਲਾ ਲਾ ਲਾਰੇ ਸਾਨੂੰ ਤੜਫਾਣਾ ਛੱਡ ਦਿੱਤਾ। ਆਉਂਦੀਆਂ ਨਾ ਹਿਚਕੀਆਂ ਨਾ ਛਿੱਕਾਂ, ਨਾ ਛਿੱਕਾਂ, ਆਉਂਦੀਆਂ ਨਾ ਹਿਚਕੀਆਂ ਨਾ ਛਿੱਕਾਂ, ਲੱਗਦਾ ਯਾਦ ਕਰਨਾ।